ਚਾਹ ਪਾਣੀ ਪਿਆ ਮੀਡੀਆ? ਨਹੀਂ ਪਿਆ ਚਾਹ ਇੱਕ ਨਹੀਂ, ਰੁਕ ਜਾਓ ਇੱਕ ਮਿੰਟ।
ਕੰਮ ਕਰ ਲਈਏ, ਚਾਹ ਵੀ ਪੀਵਾਂਗੇ। ਧਾਰੀਵਾਲ ਸਾਹਿਬ,
ਹਾਂ ਹਾਂ, ਬੇਟਾ।
ਤੇ ਸਪੋਕਸ ਪਰਸਨ ਹੈ ਪੰਜਾਬ ਯੂਥ ਕਾਂਗਰਸ ਦਾ ਤੇ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਹੈ।
ਆਓ ਸਰ। ਬੇਟੇ ਦਾ ਕੀ ਨਾਂ ਕੀ ਆ?
Husanpreet Singh Sialka, spokesperson Punjab youth Congress.
Husanpreet.
Husan Husanpreet Singh Sialka, spokesperson Punjab youth Congress,
ਠੀਕ ਹੈ, ਕੋਈ ਨਹੀਂ ਨਾ।
ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਯੂਥ ਕਾਂਗਰਸ।
ਇਹ ਸਪੋਕਸਮੈਨ ਹੈ। ਉਹ ਲੇਟ ਆ, ਲੇਟ ਆ ਹੈ। ਚਲੋ ਮੁੜ- ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ, ਅੰਮ੍ਰਿਤਸਰ ਤੋਂ ਸਾਰੇ ਮੀਡੀਆ ਕਰਮੀਆਂ ਨੂੰ, ਸਭ ਨੂੰ ਜੀ ਆਇਆਂ, ਧੰਨਵਾਦ ਕਿ ਤੁਸੀਂ ਟਾਈਮ ਕੱਢ ਕੇ ਆਏ ਹੋ। ਅੱਜ ਸਾਡੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ। ਤੁਸੀਂ ਕੱਲ ਦੇਖਿਆ ਹੋਣਾ ਕਿ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਟਾਰੀ ਹਲਕੇ ਤੋਂ ਜਿਹੜੇ ਸਾਡੇ ਬਹੁਤ ਹੀ ਵਧੀਆ ਪਿਆਰੇ ਲੀਡਰ, ਕਾਂਗਰਸ ਦੇ ਹਲਕਾ ਇੰਚਾਰਜ, ਜਿਨ੍ਹਾਂ ਨੇ ਬਾਈ ਦੀ ਉੱਥੋਂ ਇਲੈਕਸ਼ਨ ਲੜੀ ਸੀ, ਸਰਦਾਰ ਤਰਸੇਮ ਸਿੰਘ ਸਿਆਲਕਾ ਜੀ, ਔਰ ਜਿਨ੍ਹਾਂ ਦਾ ਮਜੀਠੇ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਹੋਲਡ ਹੈ, ਔਰ ਉਹਨਾਂ ਦਾ ਬੇਟਾ ਜਿਹੜਾ ਯੂਥ ਕਾਂਗਰਸ ਦਾ ਡਿਸਟ੍ਰਿਕਟ ਦਾ ਵਾਈਸ ਪ੍ਰਧਾਨ ਵੀ ਹੈ ਹੁਸਨਪ੍ਰੀਤ ਸਿੰਘ, ਔਰ ਸਟੇਟ ਦਾ ਸਪੋਕਸਮੈਨ ਵੀ ਹੈ, ਉਹ ਵੀ ਅੱਜ ਮਤਲਬ ਜਿਹੜੇ ਸਾਡੇ ਨਾਲ ਸ਼ਾਮਲ ਹੋਏ ਆ। ਔਰ ਕਮਲ ਨਾਥ ਜੀ ਅੰਮ੍ਰਿਤਸਰ ਦੀ ਸਫਾਈ ਯੂਨੀਅਨ ਜਿਹੜੀ ਹੈ ਉਹਦੇ ਪ੍ਰਧਾਨ ਨੇ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਅੱਜ ਅੰਮ੍ਰਿਤਸਰ ਦੀ ਲੋਕ ਸਭਾ ਸੀਟ ਲਈ ਅੰਮ੍ਰਿਤਸਰ ਦੇ ਵਿੱਚ ਸਿਆਲਕਾ ਜੀ ਦਾ ਸਾਡੇ ਨਾਲ ਆਉਣਾ ਇਸ ਗੱਲ ਦਾ ਪ੍ਰਤੀਕ ਹੈ ਕਿ ਅਸੀਂ ਅੰਮ੍ਰਿਤਸਰ ਲੋਕ ਸਭਾ ਸੀਟ ਜਿਹੜੀ ਹੈ, ਬਹੁਤ ਵੱਡੀ ਗਿਣਤੀ ਦਾ ਮਤਲਬ ਜਿਹੜੀ ਜਿੱਤਣ ਜਾ ਰਹੇ। ਅਜੇ ਹੋਰ ਵੀ ਕਈ ਜਿਹੜੇ ਸਾਡੇ ਦੋਸਤ ਵੱਖ-ਵੱਖ ਪਾਰਟੀਆਂ ਦੇ ਵਿੱਚ ਨੇ, ਉਹ ਵੀ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖ ਕੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਪਾਲਿਸੀਆਂ ਤੋਂ ਖੁਸ਼ ਹੋ ਕੇ ਉਹ ਵੀ ਆਉਣਾ ਚਾਹੁੰਦੇ, ਅਗਲੇ ਦਿਨਾਂ 'ਚ ਉਹ ਵੀ ਆਉਣਗੇ। ਸੋ ਅੱਜ ਮੈਂ ਤੁਹਾਡੇ ਰਾਹੀਂ ਸਭ ਉਹਨਾਂ ਬੰਦਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਜਿਹੜੇ ਪੰਜਾਬ ਹਿਤੈਸ਼ੀ ਨੇ, ਜਿਹੜੇ ਅੰਮ੍ਰਿਤਸਰ ਹਿਤੈਸ਼ੀ ਨੇ, ਜਿਹੜੇ ਚਾਹੁੰਦੇ ਆ ਕਿ ਅੰਮ੍ਰਿਤਸਰ ਨੂੰ ਇੱਕ ਵਧੀਆ ਸ਼ਹਿਰ ਬਣਾਇਆ ਜਾਵੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਓ ਰਲ ਕੇ ਆਪਾਂ ਕੰਮ ਕਰਕੇ ਮਾਨ ਸਾਹਿਬ ਦੀ ਅਗਵਾਈ 'ਚ ਅੰਮ੍ਰਿਤਸਰ ਨੂੰ ਇੱਕ ਬਿਊਟੀਫੁਲ ਸਿਟੀ ਜਿਹੜਾ ਉਹ ਬਣਾਈਏ। ਇੱਥੋਂ ਦੀਆਂ ਸਮੱਸਿਆਵਾਂ ਜਿਹੜੀਆਂ ਇਕੱਲਾ ਬੰਦਾ ਕੋਈ ਹੱਲ ਨਹੀਂ ਕਰ ਸਕਦਾ, ਇੱਕ ਟੀਮ ਵਰਕ ਜਿਹੜੀ ਹੈ ਉਹ ਹੁੰਦਾ। ਸੋ ਮੈਂ ਸਮਝਦਾ ਕਿ ਸਿਆਲਕਾ ਜੀ ਜਿਹੜੇ ਐਸਸੀ ਕਮਿਸ਼ਨ ਦੇ ਮੈਂਬਰ ਵੀ ਰਹੇ ਆ, ਬਹੁਤ ਪੁਰਾਣੇ ਸੀਨੀਅਰ ਲੀਡਰ ਨੇ, ਉਹਦੇ ਪਹਿਲਾਂ ਅਕਾਲੀ ਦਲ 'ਚ ਵੀ ਸੀਗੇ ਔਰ ਇਹਨਾਂ ਦਾ ਬਹੁਤ ਲੰਬਾ ਕੰਮ ਹੈ। ਔਰ ਦੂਜੀ ਗੱਲ, ਇਹ ਗਰਾਊਂਡ ਜ਼ੀਰੋ ਵਾਲੇ ਬੰਦੇ ਆ, ਸਾਡੇ ਵਰਗੇ ਬੰਦੇ, ਇਹ ਸ਼ਹਿਜ਼ਾਦੇ ਨਹੀਂ ਹੈ, ਇਹ ਕਾਕੇ ਨਹੀਂ ਹੈ, ਇਹ ਕੋਈ ਵੱਡਿਆਂ ਘਰਾਂ ਦੇ ਕਾਕੇ ਨਹੀਂ, ਇਹ ਆਮ ਸਾਡੇ ਵਰਗੇ ਗਰੀਬ ਲੋਕ ਨੇ ਜਿਹੜੇ ਪਾਰਟੀ ਦੇ ਵਿੱਚ ਆਏ, ਜਿਹੜੇ ਕਈ ਸਾਲਾਂ ਤੋਂ ਸਾਡੇ ਸਮਾਜ ਦੇ ਵਿੱਚ ਲੋਕਾਂ ਦੀ ਸੇਵਾ ਕਰਦੇ ਆ ਰਹੇ। ਸੋ ਅੱਜ ਮੈਂ ਉਹਨਾਂ ਦਾ ਆਪਣੀ ਪੂਰੀ ਟੀਮ ਵੱਲੋਂ, ਅੰਮ੍ਰਿਤਸਰ ਦੀ ਪੂਰੀ ਪਾਰਟੀ ਵੱਲੋਂ ਮਤਲਬ ਉਹਨਾਂ ਨੂੰ ਜੀ ਆਇਆਂ ਵੀ ਕਹਿੰਦਾ, ਉਹਨਾਂ ਦਾ ਸਵਾਗਤ ਕਰਦੇ ਹਾਂ ਔਰ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਵਧੀਆ ਫੈਸਲਾ ਲਿਆ ਔਰ ਮਾਨ ਸਾਹਿਬ ਨੇ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਇਆ। ਮੈਂ ਵੀ ਇਹੀ ਵਿਸ਼ਵਾਸ ਦਵਾਉਂਗਾ ਕਿ ਇਹਨਾਂ ਦਾ ਜਿਹੜਾ ਪੋਲੀਟੀਕਲ ਰੁਤਬਾ ਉਹ ਪਾਰਟੀ ਦੇ ਵਿੱਚ ਕਾਇਮ ਰੱਖਿਆ ਜਾਊਗਾ। ਇਹਨਾਂ ਦਾ ਬਣਦਾ ਮਾਨ ਸਨਮਾਨ ਜਿਹੜਾ ਉਹ ਇਹਨਾਂ ਨੂੰ ਜਿਹੜਾ ਦਿੱਤਾ ਜਾਊਗਾ। ਔਰ ਇਹ ਅਟਾਰੀ ਹਲਕੇ ਦੇ ਵਿੱਚ ਅੱਜ ਤੋਂ ਹੀ ਆਪਣੀ ਕਮਾਂਡ ਜਿਹੜੀ ਆ ਉੱਥੇ ਸਾਡੇ ਮਾਨਯੋਗ ਐਮਐਲਏ ਸਰਦਾਰ ਜਸਵਿੰਦਰ ਸਿੰਘ ਏਡੀਸੀ ਜੀ ਦੇ ਨਾਲ ਉੱਥੇ ਸਾਂਭ ਲੈਣਗੇ ਔਰ ਮਜੀਠੇ ਦੇ ਵਿੱਚ ਵੀ ਜੱਗਾ ਜੀ ਦੇ ਨਾਲ ਜਿਹੜੇ ਸਾਡੇ ਹਲਕਾ ਇੰਚਾਰਜ ਨੇ, ਮਜੀਠੇ ਦੇ ਵਿੱਚ ਵੀ ਇਹਨਾਂ ਦੇ ਨਾਲ ਕੰਮ ਕਰਨਗੇ। ਇਹਨਾਂ ਦੋ ਹਲਕਿਆਂ ਦੇ ਵਿੱਚ ਉੱਦਾਂ ਇਹਨਾਂ ਦਾ ਸਾਰੇ ਅੰਮ੍ਰਿਤਸਰ 'ਚ ਹੀ ਬਹੁਤ ਅਸਰ ਰਸੂਖ ਹੈ, ਸਭ ਲੋਕਾਂ ਨੂੰ ਇਹ ਸਾਡੇ ਨਾਲ ਤੋਰਨਗੇ, ਪਰ ਮੇਨਲੀ ਅਟਾਰੀ ਔਰ ਮਜੀਠਾ ਦੋਵਾਂ ਹਲਕਿਆਂ ਦੇ ਵਿੱਚ ਵੱਡੇ ਲੈਵਲ ਤੇ ਜਿਹੜਾ ਕੰਮ ਕਰਨਗੇ। ਇਸੇ ਤਰ੍ਹਾਂ ਹੀ ਸਾਡੇ ਭਰਾ ਕਮਲ ਜੀ ਆਏ ਆ, ਇਹ ਬਹੁਤ ਵੱਡੀ ਇੱਕ ਜਥੇਬੰਦੀ ਹੈ ਸਫਾਈ ਮਜ਼ਦੂਰਾਂ ਦੀ, ਇਹ ਵੀ ਹਜ਼ਾਰਾਂ ਦੀ ਗਿਣਤੀ 'ਚ ਅੰਮ੍ਰਿਤਸਰ 'ਚ ਕੰਮ ਕਰਦੇ ਆ। ਅਗਲੇ ਦਿਨਾਂ 'ਚ ਗਵਾਲ ਮੰਡੀ ਦੇ ਵਿੱਚ ਇੱਕ ਵੱਡੀ ਪਬਲਿਕ ਮੀਟਿੰਗ ਵੀ ਜਿਹੜੀ ਕਰਾਉਣਗੇ। ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਭ ਨੂੰ ਜੀ ਆਇਆਂ ਕਹਿੰਦਾ। ਔਰ ਹੁਣ ਮੈਂ ਸਿਆਲਕਾ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਆਪਣੇ ਜਿਹੜੇ ਵਿਚਾਰ ਹੈ ਪਾਰਟੀ ਚ ਆਉਣ ਬਾਰੇ ਉਹ ਜ਼ਰੂਰ ਤੁਹਾਡੇ ਨਾਲ ਆਪਣੇ ਸਪਸ਼ਟ ਕਰਨਗੇ। ਸਰਦਾਰ ਤਰਸੇਮ ਸਿੰਘ ਜੀ ਸਿਆਲਕਾ।
ਬਹੁਤ ਹੀ ਸਤਿਕਾਰਯੋਗ ਵੱਡੇ ਭਾਜੀ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ, ਮੰਤਰੀ ਸਾਹਿਬ ਤੇ ਉਮੀਦਵਾਰ ਲੋਕ ਸਭਾ ਹਲਕਾ ਅੰਮ੍ਰਿਤਸਰ, ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਭਰਾ ਸਰਦਾਰ ਜੋਗਿੰਦਰਪਾਲ ਸਿੰਘ ਜੀ ਜੱਗਾ ਜੀ ਤੇ ਸਮੁੱਚੀ ਪ੍ਰੈਸ ਵਾਲੇ ਸਤਿਕਾਰਯੋਗ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਅੱਜ ਜਿਸ ਮਕਸਦ ਲਈ ਆਪਾਂ ਸਾਰੇ ਇਕੱਤਰ ਹੋਏ ਆ, ਉਹ ਅੱਜ ਤੋਂ ਕੁਝ ਸਮਾਂ ਪਹਿਲਾਂ, ਡੇਢ ਦੋ ਸਾਲ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਲੋਕਲ ਲੀਡਰ ਜਿਹੜੇ ਲੋਕ ਸਭਾ ਹਲਕੇ ਤੋਂ ਉਮੀਦਵਾਰ ਨੇ ਗੁਰਜੀਤ ਔਜਲਾ ਜੀ, ਉਹਨਾਂ ਨੇ ਮੇਰੇ ਨਾਲ ਵੱਡੀ ਪੱਧਰ ਤੇ ਜਲਾਲਤਾ ਕੀਤੀ ਤੇ ਉਸ ਜਲਾਲਤਾ ਨੂੰ ਝੱਲਦੇ ਝੱਲਦੇ ਅਖੀਰਲੇ ਦਮ ਤੱਕ ਜਦੋਂ ਸਿਰ ਤੋਂ ਪਾਣੀ ਲੰਘ ਗਿਆ ਤੇ ਮੈਨੂੰ ਫੈਸਲਾ ਲੈਣ ਤੋਂ ਬਗੈਰ ਮੇਰੇ ਕੋਲ ਕੋਈ ਚਾਰਾ ਨਾ ਦਿਸਿਆ। ਤੇ ਫਿਰ ਮੈਂ ਮਾਣਯੋਗ ਆਪਣੇ ਵੱਡੇ ਭਰਾਵਾਂ ਨਾਲ ਸਲਾਹ ਕੀਤਾ, ਮਾਣਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ, ਜਿਨ੍ਹਾਂ ਨੇ ਹਮੇਸ਼ਾ ਗੁਰੂ ਮਹਾਰਾਜ ਦੇ ਦੱਸੇ ਹੋਏ ਦਰਸ਼ਨ ਮਾਰਗ ਤੇ ਚੱਲਦੇ ਹੋਏ, ਜਿਵੇਂ ਗੁਰਾਂ ਨੇ ਹਮੇਸ਼ਾ ਹੀ ਉਹਨਾਂ ਲੋਕਾਂ ਨੂੰ ਗਲੇ ਨਾਲ ਲਾਇਆ, ਉਵੇਂ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ ਇੱਕ ਮਿਸਾਲ ਪੈਦਾ ਕਰਤੀ ਕਿ ਇੱਕ ਰੇਹੜੀ ਲਾਉਣ ਵਾਲੇ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਦੇ ਕੇ ਉਹਨੂੰ ਵੀ ਸਹਿਸ ਕਰਾਇਆ ਵੀ ਇਹ ਲੋਕ ਲੋਕ ਰਾਜ ਹੈ, ਅਸਲ ਲੋਕਤੰਤਰ ਦਾ ਜਿਹੜਾ ਉਹਨਾਂ ਨੇ ਮਕਸਦ ਦਾ ਮੈਸੇਜ ਦਿੱਤਾ ਪੰਜਾਬ ਦੇ ਲੋਕਾਂ ਨੂੰ, ਜਿਹਦੇ ਤੋਂ ਪ੍ਰਭਾਵਿਤ ਹੋ ਕੇ ਮੈਂ ਆਮ ਪਾਰਟੀ 'ਚ ਕੰਮ ਕਰਨ ਦਾ ਜਿਹੜਾ ਮਨ ਬਣਾਇਆ। ਤੇ ਕੱਲ੍ਹ ਸਾਡੇ ਮਾਣਯੋਗ ਵੱਡੇ ਵੀਰ ਧਾਰੀਵਾਲ ਸਾਹਿਬ, ਜੋਗਿੰਦਰਪਾਲ ਜੀ ਜੱਗਾ ਜੀ ਉਹਨਾਂ ਨੇ, ਸਾਡੇ ਪੰਜਾਬ ਦੇ ਜਨਰਲ ਸਕੱਤਰ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਜੀ, ਬਟਾਲੇ ਤੋਂ ਜਿਹੜੇ ਪਾਰਲੀਮੈਂਟ ਦੇ ਗੁਰਦਾਸਪੁਰ ਤੋਂ ਉਮੀਦਵਾਰ ਨੇ ਕਲਸੀ ਸਾਹਿਬ, ਉਹਨਾਂ ਸਾਰਿਆਂ ਨੇ ਇਹ ਭਰੋਸਾ ਦੇ ਕੇ ਵੀ ਤੁਸੀਂ ਜਿਹੜੀ ਜਲਾਲਤ ਮਹਿਸੂਸ ਕੀਤੀ ਆ, ਅਸਾਂ ਪਾਰਟੀ ਵੱਲੋਂ ਤੁਹਾਨੂੰ ਭਰੋਸਾ ਦੇਣੇ ਵੀ ਤੁਹਾਡਾ ਕੰਮ ਕਾਰ ਵੇਖ ਕੇ ਪਾਰਟੀ ਜੋ ਤੁਸੀਂ ਵਧੀਆ ਕਾਰਗੁਜ਼ਾਰੀ ਵਿਖਾਓਗੇ ਤੇ ਪੂਰਾ ਮਾਣ ਸਤਿਕਾਰ ਹੋਏਗਾ। ਤੇ ਉਹ ਕੱਲ੍ਹ ਮੈਂ ਪਾਰਟੀ ਜੁਆਇਨ ਕੀਤੀ ਆ ਤੇ ਅੱਜ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਿਹਾ। ਤੁਹਾਨੂੰ ਇੱਕ ਬੇਨਤੀ ਕਰ ਰਿਹਾ ਕਿ ਕਾਂਗਰਸ ਪਾਰਟੀ ਜਿਹਨੂੰ ਕਦੇ ਲੋਕ, ਸਾਡੇ ਸਮਾਜ ਦੇ ਲੋਕ ਜਿਹੜੇ ਦੱਬੇ ਕੁਚਲੇ ਆ, ਉਹ ਆਪਣੀ ਮਾਂ ਪਾਰਟੀ ਸਮਝਦੀ, ਤੇ ਕਾਂਗਰਸ ਪਾਰਟੀ ਦੇ ਵੀ ਲੀਡਰਸ਼ਿਪ ਜਿਹੜੀ ਆ ਇਸ ਸਮਾਜ ਦੇ ਲੋਕਾਂ ਨੂੰ ਆਪਣਾ ਵੋਟ ਬੈਂਕ ਸਮਝਦੀ। ਲੇਕਿਨ ਅੱਜ ਹਾਲਾਤ ਜਿਹੜੇ ਆ ਉਹ ਬਦ ਤੋਂ ਬਦਤਰ ਹੋ ਗਏ। ਅੱਜ ਇਹਨਾਂ ਐਸਸੀ ਲੋਕ ਜਾਂ ਬੀਸੀ ਲੋਕ ਦੇ ਸਮਾਜ ਦੇ ਲੋਕਾਂ ਦੀ ਕੋਈ ਕਦਰ, ਕੋਈ ਕੀਮਤ ਨਹੀਂ। ਸਿਰਫ ਕੰਮਕਾਰ ਵੇਲੇ ਇਹਨਾਂ ਲੋਕਾਂ ਨੂੰ ਵਰਤਿਆ ਜਾਂਦਾ ਤੇ ਉਹਦੇ ਤੋਂ ਬਾਅਦ ਪੂੰਝ ਕੇ ਸੁੱਟ ਦਿੱਤਾ ਜਾਂਦਾ। ਸੋ ਹਾਲਾਤ ਇੰਨੇ ਮਾੜੇ ਹੋ ਗਏ ਕਿ ਮੇਰਾ ਉੱਥੇ ਰਹਿਣਾ ਜਿਹੜਾ, ਮੇਰੀ ਆਤਮਾ ਨੇ ਮੈਨੂੰ ਆਵਾਜ਼ ਨਹੀਂ ਦਿੱਤੀ ਵੀ ਆਉਣ ਵਾਲਾ ਸਮਾਂ ਜਿਹੜਾ ਜੇ ਹੋਰ ਉੱਥੇ ਕੰਮ ਕਰੇਗਾ ਤੇ ਆਤਮ ਹੱਤਿਆ ਤੋਂ ਬਗੈਰ ਤੈਨੂੰ ਕੋਈ ਰਸਤਾ ਨਹੀਂ ਲੱਭੂਗਾ।
ਸਿਆਲਕਾ ਸਾਹਿਬ, ਕਿਹੜੀ ਕਿਹੜੀਆਂ ਜਲਾਲਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ? ਜਲਾਲਤ ਹੋ ਕਿੰਨੇ ਚਿਰ ਤੋਂ ਰਹੀ ਸੀ?
ਜਲਾਲਤ ਪਿਛਲੇ ਡੇਢ ਦੋ ਸਾਲਾਂ ਤੋਂ ਹੋ ਰਹੀ ਜੀ। ਵੇਖੋ, ਇੱਕ ਮੈਂ ਪੰਜਾਬ ਦੇ ਧਾਰੀਵਾਲ ਸਾਹਿਬ ਇੱਕ ਸੌ ਸਤਾਰਾਂ ਅਸੈਂਬਲੀ ਹਲਕੇ, ਜਿਨ੍ਹਾਂ ਚੋਂ ਇੱਕ ਸੌ ਚੌਂਤੀ ਜਿਹੜੇ ਰਿਜ਼ਰਵ ਆ, ਤੇ ਕੱਲਾ ਅਟਾਰੀ ਹਲਕਾ, ਜ- ਹਾਂਜੀ, ਚੌਂਤੀ ਰਿਜ਼ਰਵ ਆ ਤੇ ਇੱਕ ਸੌ ਸਤਾਰਾਂ ਜਿਹੜੇ ਉਹ ਅਸੈਂਬਲੀ ਹਲਕੇ ਨੇ।
ਚੌਂਤੀ ਟੋਟਲ ਚੌਂਤੀ, ਇੱਕ ਸੌ ਚੌਂਤੀ।
ਤੇ ਜੇ ਜਾਤੀ ਦਾ ਸ਼ਿਕਾਰ ਹੋਇਆ ਤੇ ਉਹ ਅਟਾਰੀ ਹਲਕਾ ਆ, ਜਿਹਦੇ ਬਾਰੇ ਮੈਂ ਸਮੁੱਚੀ ਅੰਮ੍ਰਿਤਸਰ ਦੀ ਲੀਡਰਸ਼ਿਪ, ਸ਼ਹਿਰੀ ਔਰ ਦਿਹਾਤੀ ਮਾਝੇ ਦੀ ਸਮੁੱਚੀ ਲੀਡਰਸ਼ਿਪ, ਜਿਨ੍ਹਾਂ ਵਿੱਚ ਸੋਨੀ ਸਾਹਿਬ ਵੀ ਆਉਂਦੇ ਆ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਡਿਪਟੀ ਸੀਐਮ ਰਹੇ, ਉਹਨਾਂ ਦੇ ਧਿਆਨ 'ਚ ਵੀ ਲਿਆਂਦਾ ਪਿਛਲੇ ਡੇਢ ਸਾਲ ਤੋਂ ਵੀ ਮੇਰੇ ਨਾਲ ਆਹ ਧੱਕਾ ਹੋ ਰਿਹਾ, ਮੈਨੂੰ ਆਹ ਜਲਾਲਤ ਦਾ ਸਾਹਮਣਾ ਹੋ ਰਿਹਾ, ਮੈਨੂੰ ਮੇਰਾ ਕਸੂਰ ਕੀ ਹੈ, ਮੈਨੂੰ ਦੱਸਿਆ ਜਾਏ ਤੇ ਮੈਨੂੰ ਇਨਸਾਫ ਦਿੱਤਾ ਜਾਏ। ਲੇਕਿਨ ਸਾਰਿਆਂ ਨੇ ਲੱਲੋ ਪੱਪੋ ਕਰਕੇ ਕੰਮ ਕਰਨ ਦਾ ਭਰੋਸਾ ਵੀ ਤੂੰ ਕੰਮ ਕਰ, ਤਗੜਾ ਹੋ ਗਿਆ, ਤੇਰੇ ਨਾਲ ਆ, ਮੈਨੂੰ ਇਨਸਾਫ ਨਹੀਂ ਦਵਾ ਸਕੇ। ਇੱਥੋਂ ਤੱਕ ਕਿ ਪੰਜਾਬ ਦੇ ਜਿਹੜੇ ਪ੍ਰਭਾਵੀ ਆ ਦਵਿੰਦਰ ਯਾਦਵ ਜੀ, ਉਹਨਾਂ ਤੋਂ ਪਹਿਲਾਂ ਹਰੀਸ਼ ਚੌਧਰੀ ਜੀ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ, ਜਿਹੜੇ ਐਟਕ ਪ੍ਰਧਾਨ ਆ ਭਾਰਤ ਭੂਸ਼ਣ ਆਸ਼ੂ ਜੀ, ਉਹਨਾਂ ਸਾਰਿਆਂ ਦੇ ਵੀ ਧਿਆਨ 'ਚ ਲਿਆਂਦਾ ਵੀ ਮੇਰੇ ਨਾਲ ਆਹ ਜਲਾਲਤ ਹੋ ਰਹੀ ਆ, ਮੈਂ ਮਜਬੂਰ ਹੋ ਰਿਹਾ, ਮੇਰੇ ਲਈ ਹਾਲਾਤ ਬੜੇ ਖਰਾਬ ਗਏ ਵੀ ਮੈਨੂੰ ਪਾਰਟੀ ਛੱਡਣ ਲਈ ਮਜਬੂਰ ਕਰ ਦਿੱਤਾ ਇਸ ਵੇਲੇ। ਤੇ ਉਹਦੀ ਮੈਂ ਤੁਹਾਨੂੰ ਵਿਸਥਾਰ ਨਾਲ ਵੀ ਦੱਸ ਦਿੰਦਾ ਕਿ ਦੋ ਹਜ਼ਾਰ ਤੇਈ 'ਚ ਜਦੋਂ ਪੰਜਾਬ ਯੂਥ ਕਾਂਗਰਸ ਦੀਆਂ ਚੋਣਾਂ ਹੋਈਆਂ ਤੇ ਚੋਣਾਂ 'ਚ ਮੇਰੇ ਬੇਟੇ ਨੇ ਵੀ ਯੂਥ ਕਾਂਗਰਸ ਦੇ ਦਿਹਾਤੀ ਦੇ ਕਾਗਜ਼ ਭਰੇ ਤੇ ਕਾਗਜ਼ ਭਰਾਉਣ ਵਾਲਾ ਵੀ ਸਾਡਾ ਭਾਊ ਆ ਜਿਹੜਾ ਉਮੀਦਵਾਰ ਹੈ ਲੋਕ ਸਭਾ ਹਲਕੇ ਤੋਂ। ਉਹਨਾਂ ਕਿਹਾ ਕਿ ਇਹਦੇ ਬੇਟੇ ਦੇ ਪਰ ਮੈਂ ਤੇ ਸਲਾਹ ਕਰਨ ਗਿਆ ਉਹਨਾਂ ਨਾਲ ਵੀ ਯੂਥ ਕਾਂਗਰਸ ਦੇ ਉਹਦੇ ਬਣੇ ਹਲਕੇ, ਹਰ ਅਸੈਂਬਲੀ ਹਲਕੇ 'ਚ ਇੱਕ ਹਲਕਾ ਇੰਚਾਰਜ ਲਾਉਣਾ ਯੂਥ ਦਾ, ਤੇ ਮੈਨੂੰ ਇਹਨਾਂ ਨਾਲ ਸਾਰਾ ਦੇ ਕੇ ਬੇਟੇ ਨਾਲ ਨਾਲ ਮੇਰੇ ਬਲਾਕ ਪ੍ਰਧਾਨ ਆਂਦੇ ਵੀ ਇਹਨੂੰ ਲੜਾ, ਇਹ ਚੰਗਾ ਭਲਾ। ਮੈਂ ਕਿਹਾ ਜਿੱਥੋਂ ਤੱਕ ਅਟਾਰੀ ਹਲਕੇ ਦੇ ਵੋਟਰਾਂ ਸਪੋਰਟਰਾਂ ਦਾ ਹੱਕ ਆ, ਉੱਥੇ ਨਾ ਮੇਰੀ ਮਿਸਿਸ ਦਾ ਤੇ ਨਾ ਮੇਰੇ ਬੇਟੇ ਦਾ, ਨਾ ਮੇਰੀ ਬੇਟੀ ਦਾ, ਇਹ ਮਾਨ ਸਤਿਕਾਰ ਉਹਨਾਂ ਜਾਊਗੇ। ਜ਼ਿਲ੍ਹੇ ਦੇ ਨੇ ਕਾਗਜ਼ ਭਰੇ ਆ ਤੇ ਇਹਦੇ ਲਈ ਉਹਨਾਂ ਉੱਥੇ ਵੇਲੇ ਚੁੱਕ ਕੇ ਲੀਡਰਾਂ ਨੂੰ ਫੋਨ ਕਰਤਾ ਵੀ ਸਿਆਲਕੇ ਦੇ ਬੇਟੇ ਦੀ ਮਦਦ ਕਰੋ। ਦੋਵਾਂ ਚੌਹਾਂ ਦਿਨਾਂ ਪਤਾ ਨਹੀਂ ਕੀ ਡੀਲ ਹੋਈ ਆ ਦੂਜਿਆਂ ਧਿਰਾਂ ਨਾਲ, ਜਿਹੜੇ ਇਸ ਹਲਕੇ ਨਾਲ ਵੀ ਸੰਬੰਧਿਤ ਨਹੀਂ। ਜ਼ਿਲ੍ਹਾ ਪ੍ਰਧਾਨ ਦੀ ਚੋਣ ਲੜ ਰਿਹਾ ਜਰਮਨਜੀਤ ਸਿੰਘ ਮੁੰਡਾ, ਜਿਹੜਾ ਬਿਆਸ ਹਲਕੇ 'ਚ ਅਸੈਂਬਲੀ ਹਲਕੇ ਦਾ ਤੇ ਲੋਕ ਸਭਾ ਹਲਕਾ ਤਰਨ ਤਾਰਨ ਦਾ ਉਮੀਦਵਾਰ ਹੈਗਾ ਹੋਇਆ ਵੋਟਰ ਸਪੋਰਟਰ। ਦੂਜਾ ਹੈਗਾ ਮਾਸਟਰ ਜਗੀਰ ਸਿੰਘ ਦਾ ਪੋਤਰਾ ਰਾਜਵੀਰ ਸਿੰਘ, ਜਿਹੜਾ ਜਨਰਲ ਸਕੱਤਰ ਪੰਜਾਬ ਦੀ ਚੋਣ ਲੜ ਰਿਹਾ ਯੂਥ ਦੀ। ਮੈਨੂੰ ਹੁਕਮ ਹੋਇਆ ਵੀ ਜੋ ਵੀ ਹੈਗਾ ਬੇਟੇ ਨੂੰ ਜਿਸ ਤਰ੍ਹਾਂ ਵੀ ਹੈਗਾ ਇਹ ਹੁਕਮ ਸਮਝ ਲਾ, ਇਹਨੂੰ ਬੇਸ਼ੱਕ ਵਾਪਸ ਕਰ ਲਾ ਤੇ ਜਾਂ ਇਹਨੂੰ ਬਹਿਣ ਦਾ ਐਲਾਨ ਕਰ, ਨਹੀਂ ਹੁੰਦਾ ਤੇ ਸਤਾਈ 'ਚ ਤੇਰੀ ਟਿਕਟ ਦੀ ਵਿਰੋਧਤਾ ਕਰਾਂਗੇ ਅਸੀਂ ਵੀ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਵੀ ਸਾਰੀ ਜਿਹੜੀ ਉਹ ਤੇਰੀ ਵਿਰੋਧਤਾ ਕਰੂਗੀ।
ਇੱਕ ਕੁਰਸੀ ਨਾਲ
ਮੈਨੂੰ ਧਮਕੀਆਂ ਦਿੱਤੀਆਂ ਗਈਆਂ, ਘਰ ਸੱਦ ਕੇ ਫੋਨ ਤੇ ਦਿੱਤੀਆਂ ਗਈਆਂ। ਬੇਟੇ ਦੀ ਚੋਣ ਹੋ ਗਈ, ਉਹਨਾਂ ਦੇ ਵਿਰੋਧਤਾ ਦੇ ਬਾਵਜੂਦ ਵੀ,
ਆ ਜਾਓ,
ਉਹਨਾਂ ਦੀ ਵਿਰੋਧਤਾ ਦੇ ਬਾਵਜੂਦ ਵੀ ਬੇਟਾ ਮੇਰਾ ਜ਼ਿਲ੍ਹੇ ਦਾ ਵਾਈਸ ਚੇਅਰਮੈਨ ਚੁਣਿਆ ਗਿਆ, ਸਾਰੇ ਲੀਡਰਾਂ ਦੀ ਵਿਰੋਧਤਾ ਕਰਕੇ ਵੀ, ਤੇ ਮੁੜ ਕੇ ਪੰਜਾਬ ਦਾ ਸਪੋਕਸਮੈਨ ਚੱਲ ਗਿਆ।
ਆ ਜਾਓ।
ਇੱਕ ਮੁੰਡਾ ਸੁਖਬੀਰ ਹੈ ਸਾਡੇ ਪਰਜਾ ਪਾਤਰ ਬਾਦਰੀ ਨਾਲ ਮਜੀਠੇ ਹਲਕੇ ਦਾ, ਉਹ ਜਨਰਲ ਚੋਣ ਲੜਿਆ। ਉਹਦੀ ਮਦਦ ਕਰਨ ਦੀ ਬਜਾਏ ਇਸ ਭਾਊ ਨੇ, ਇਹਦੇ ਪਾਰਲੀਮੈਂਟ ਹਲਕੇ ਦਾ ਹਿੱਸਾ ਆ, ਉਹਦੀ ਮਦਦ ਕਰਨ ਦੀ ਬਜਾਏ ਮਾਸਟਰ ਜਗੀਰ ਸਿੰਘ ਦੀ ਮਦਦ ਕੀਤੀ, ਜਿਹੜੇ ਦੋਵੇਂ ਪਾਰਲੀਮੈਂਟ ਹਲਕੇ ਨਾਲ ਸੰਬੰਧਿਤ ਨਹੀਂ ਅੰਮ੍ਰਿਤਸਰ ਨਾਲ, ਉਹ ਤਰਨਤਾਰਨ ਹੈ।
ਚਲੋ ਮੇਰੇ ਕੋਲ ਮੇਰੇ ਕਦੀ ਜ਼ਿੰਦਗੀ ਦੇ ਇਤਿਹਾਸ 'ਚ ਤੁਸੀਂ ਪ੍ਰੈਸ ਵਾਲਿਆਂ ਨੇ ਕਦੇ ਸੁਣਿਆ ਵੀ ਪਿਓ ਆਪਣੇ ਬੇਟੇ ਦੀ ਵਿਰੋਧਤਾ ਕਰਨ? ਮੇਰੇ ਕੋਲ ਮੇਰੇ ਬੇਟੇ ਦੀ ਵਿਰੋਧਤਾ ਕਰਾਏ। ਅੱਜ ਅਟਾਰੀ ਹਲਕੇ ਦੀ ਜਿਹੜੀ ਇੱਕ ਵੋਟ ਪਈ ਹੈ ਨਾ ਯੂਥ ਕਾਂਗਰਸ ਨੂੰ, ਉਹਦੀ ਲਿਸਟ ਕਢਾ ਕੇ ਵੇਖ ਲਓ, ਮੈਂ ਆਪਣੇ ਬੇਟੇ ਨੂੰ ਇੱਕ ਵੋਟ ਨਹੀਂ ਪਾਈ। ਇਹਦੀ ਮਦਦ ਕੀਤੀ, ਇਹਨੂੰ ਸਿਰ ਝੁਕਾਇਆ ਵੀ ਇਹਨੇ ਚਲੋ ਸਾਥੀ ਆ ਸਾਡਾ ਤੇ ਜੋ ਕਹਿੰਦਾ ਕਰੀਏ। ਪਰ ਉਹਦੇ ਕਰਨ ਦੇ ਬਾਵਜੂਦ ਵੀ ਮੇਰੇ ਜਿਹੜੇ ਬਲਾਕ ਪ੍ਰਧਾਨ, ਜਿਹੜੇ ਇਹਦੇ ਕਹਿਣ ਤੇ ਬਲਾਕ ਪ੍ਰਧਾਨ ਬਣਾਏ, ਮੈਂ ਕੋਈ ਵਰਕਰ ਨੂੰ ਨਹੀਂ ਕਹਿੰਦਾ ਸਤਿਕਾਰ ਕਰ ਸਕਿਆ, ਕਿਉਂਕਿ ਇਹਨੇ ਧੱਕੇ ਨਾਲ ਮੈਨੂੰ ਬਲਾਕ ਪ੍ਰਧਾਨ ਵੀ ਦੋਵੇਂ ਇਹਨੇ ਆਪਣੇ ਰਿਸ਼ਤੇਦਾਰ ਬਣਾਏ, ਆਪਣੇ ਸੱਜਣ ਬਣਾਏ। ਜਿਹੜਾ ਪੀਪੀਸੀ ਦਾ ਮੈਂਬਰ ਬਣਾਇਆ, ਜਿਹੜੇ ਬੰਦਿਆਂ ਦਾ ਰੈਡੀ ਹਰਜਿੰਦਰ ਸਿੰਘ ਸੇਖੋਂ ਮੁੰਡਾ ਸਾਂਗਣੇ ਦਾ, ਇੱਕ ਆਪਾਂ ਵਰਪਾਲਾਂ ਵਾਲਾ ਅਵਤਾਰ ਸਿੰਘ ਜੀ ਲਾਲੀ ਵਰਪਾਲ ਆ, ਉਹਨਾਂ ਦੇ ਨਾਂ ਪਾਏ ਮੇਰੇ ਕੋਲ ਕਟਾਤੇ ਜੀ, ਇਹਨਾਂ ਕਰ ਦਿੱਤੇ ਵੀ ਨਹੀਂ ਇਹਨਾਂ ਨੂੰ ਨਹੀਂ ਬਣਾਉਣਾ, ਇਹ ਤੇਰੀ ਮਦਦ ਵੀ ਕਰਨਗੇ, ਐਂ ਕਰਨਗੇ, ਜੇ ਕਰਨਗੇ। ਉਹ ਮੁੰਡਾ ਆਪਣੇ ਭਣੋਈਏ ਦੇ ਭਣੋਈਏ ਨੂੰ ਬਣਾਤਾ ਤੇ ਜਿਨ੍ਹਾਂ ਵਰਕਰਾਂ ਨੇ ਮਿਹਨਤ ਕੀਤੀ ਉਹਨਾਂ ਦਾ ਜੋ ਸਤਿਕਾਰ ਕਰ ਦਿੰਦਾ, ਉਹ ਇਸ ਜਲਾਲਤ ਕਰਕੇ ਮੈਂ ਨਹੀਂ ਕਰ ਸਕਿਆ।
ਸਰਕਾਰ ਸਾਹਿਬ, ਆਮ ਪਾਰਟੀ ਚੁਣਨ ਦਾ ਕਾਰਨ ਕੀ ਹੈ? ਪਾਰਟੀ ਹੋਰ ਵੀ ਹੈਗਾ।
ਆਮ ਪਾਰਟੀ ਦੇ ਲੋਕ ਹਿੱਤ ਫੈਸਲਿਆਂ ਨੂੰ ਧਿਆਨ 'ਚ ਰੱਖਦੇ ਆ, ਉਹਨਾਂ ਦੀਆਂ ਪਾਲਿਸੀਆਂ ਨੂੰ ਧਿਆਨ 'ਚ ਰੱਖਦੇ ਆ, ਪੰਜਾਬ ਦੇ ਭਵਿੱਖ 'ਚ ਜੋ ਕੁਝ ਉਹਨਾਂ ਨੇ ਪਾਲਿਸੀ ਪ੍ਰੋਗਰਾਮ ਬਣਾਏ ਆ, ਮਿਹਨਤੀ ਤੇ ਗਰੀਬ ਲੋਕਾਂ ਨੂੰ ਜੋ ਮਾਣ ਸਤਿਕਾਰ ਦਿੱਤਾ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਧਾਰੀਵਾਲ ਸਾਹਿਬ ਉਹਨਾਂ ਦੇ ਕੰਮਾਂ ਕਾਰਾਂ ਤੋਂ, ਭਗਵੰਤ ਮਾਨ ਦੀ ਸਮੁੱਚੀ ਲੀਡਰਸ਼ਿਪ ਦੇ ਕੰਮਾਂ ਕਾਰਾਂ ਤੋਂ, ਕੇਜਰੀਵਾਲ ਸਾਹਿਬ ਦੇ ਜਿਹੜੇ ਫੈਸਲੇ ਆ ਵੀ ਉਹਨਾਂ ਹਮੇਸ਼ਾ ਹੀ ਨਿਮਾਣਿਆਂ ਨੂੰ ਮਾਣ ਦੇ ਕੇ ਜਿਹੜਾ ਗਰੀਬ ਘਰਾਂ ਦੇ ਜਿਹੜੇ ਰਸਕੇ ਵਾਲੇ ਉਹਨਾਂ ਨੂੰ ਵੀ ਜਿਹੜਾ ਉਹਨਾਂ ਦਾ ਕਦਰ ਪਾਇਆ। ਤੇ ਤਰਸੇਮ ਸਿੰਘ ਸਿਆਲਕਾ ਜੀ, ਤੂੰ ਤੇ ਇੱਕ ਮਿਹਨਤੀ ਤੇ ਮਜ਼ਦੂਰ ਬੰਦਾ ਆ, ਤੇ ਜੇ ਉੱਥੇ ਮੁੱਲ ਪੈ ਸਕਦਾ ਤੇ ਤੇਰਾ ਕਿਉਂ ਨਹੀਂ ਪਾਊਗਾ? ਮੈਂ
ਸਿਆਲਕਾ ਸਿਆਲਕਾ ਸਾਹਿਬ, ਇੱਕ ਸੋਸ਼ਲ ਮੀਡੀਆ
ਸਿਆਲਕਾ ਸਾਹਿਬ, ਅਕਾਲੀ ਦਲ ਕਿਉਂ ਛੱਡੀ ਸੀ ਤੁਸੀਂ?
ਅਕਾਲੀ ਦਲ 'ਚ ਵੀ ਇਹਦੇ ਨਾਲੋਂ ਵੱਡੀ ਜਲਾਲਤ ਹੋਈ ਆ। ਬੈਠੇ ਮੇਰੇ ਭਰਾ ਵੱਡਾ ਤਲਵੀਰ ਸਿੰਘ ਗਿੱਲ,
ਉਹ ਵੀ ਮੈਂ ਇਹਨੂੰ ਕਹਿ ਬੈਠਾ ਬਾਜਾ।
ਦੋ ਦੋ ਦਸ ਸਾਲ ਮੈਨੂੰ ਸ੍ਰੀ ਗੋਬਿੰਦਪੁਰ ਤੋਰ ਛੱਡਿਆ ਬਿਕਰਮ ਸਿੰਘ ਮਜੀਠੀਏ ਨੇ, ਥਾਪੀ ਦੇ ਕੇ ਆ ਬੈਠਾ ਭਰਾ ਇਸ ਗੱਲ ਦਾ ਗਵਾਹ, ਉੱਥੇ ਤੋਰ ਛੱਡਿਆ। ਜਦੋਂ ਲਾਸਟ ਟਿਕਟ ਤੇ ਆਉਂਦੀ ਆ ਉੱਥੇ ਵੀ ਉਹ ਕੁਝ ਤੁਹਾਡਾ ਟਾਈਮ ਲੱਗਣਾ, ਮੈਂ ਦੱਸ ਵਿਸਥਾਰ ਨਾ ਸਕਦਾ ਸਾਰੀ ਗੱਲ ਹੈਗਾ ਨਾ ਟਾਈਮ?
ਸਾਰਾ ਦੱਸੋ, ਕੋਈ ਗੱਲ ਬਹੁਤ ਟਾਈਮ।
ਨਹੀਂ, ਛੋੜ ਤੇ ਦੱਸ ਦਿਓ।
ਨਹੀਂ ਜੀ ਨਹੀਂ, ਸੁਣਨ ਵਾਲੀ ਗੱਲ ਹੁਣ ਸੁਣ ਲਓ ਜੇ ਤੇ ਆਏ ਆ, ਜੇ ਇਹਨਾਂ ਨੇ ਅਕਾਲੀ ਦਲ ਦੀ ਗੱਲ ਛੇੜੀ ਆ।
ਛੋੜ ਤੇ ਛੋੜ।
ਸ੍ਰੀ ਗੋਬਿੰਦਪੁਰ ਮੇਰਾ ਹਲਕਾ, ਲੋਕਲ ਹਲਕਾ, ਉੱਥੇ ਦਸ ਸਾਲ ਕੰਮ ਕੀਤਾ ਮੈਂ ਡਟ ਕੇ। ਤੇ ਜਦੋਂ ਆਉਂਦਾ ਸੀ ਉਦੋਂ ਮਜੀਠੀਆ ਸਾਹਿਬ ਫਿਰ ਹੋਰ ਕੋਈ ਲੈਂਦੇ। ਐਤਕਾਂ ਜਦੋਂ ਇਲੈਕਸ਼ਨ ਸਤਾਰਾਂ ਦੀ ਇਲੈਕਸ਼ਨ ਹੀ, ਮਨਦੀਪ ਸਿੰਘ ਮੰਨੇ ਦਾ ਖਡੂਰ ਸਾਹਿਬ ਨਾਲ ਸ੍ਰੀ ਗੋਬਿੰਦਪੁਰ ਕੋਈ ਨਹੀਂ, ਸਿਰਫ ਤਰਸੇਮ ਸਿੰਘ ਸਿਆਲਕੇ ਟਿਕਟ ਕੱਟਣ ਲਈ ਮਨਦੀਪ ਮੰਨੇ ਨੂੰ ਲਿਆਂਦਾ, ਜਿਹਨੂੰ ਮੇਰਾ ਕਹਾ ਕਿ ਕਿੰਨੀ ਵੋਟ ਪਈ ਅਠਾਰਾਂ ਚੋਂ ਕਿੰਨੀ ਪਈ ਆ। ਉੱਥੇ ਡਟ ਕੇ ਵਿਰੋਧ ਆ। ਜੇ ਤਰਸੇਮ ਸਿੰਘ ਸਿਆਲਕਾ ਮਜੀਠੀਆ ਸਾਹਿਬ ਦੇ ਹਲਕੇ ਦਾ ਸੀ, ਉਹਦਾ ਸਾਥੀ ਆ, ਉਹਨੇ ਬਲਾ ਉਹਦੇ ਨਾਲ ਕੰਮ ਕਰਨ ਕਰਕੇ ਬਲਾਕ ਸੰਮਤੀ ਦਾ ਚੇਅਰਮੈਨ ਰਿਹਾ, ਉਹਦੇ ਨਾਲ ਕੰਮ ਕਰਕੇ ਮਿਹਨਤ ਕਰਕੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਰਹੇ, ਮੇਰੀ ਮਿਸਿਜ ਵੀ ਰਹੇ, ਸਾਰਾ ਪਰਿਵਾਰ ਇਹਨਾਂ ਦੇ ਨਾਲ ਰਹੇ ਰਾਤ ਦਿਨ ਡਟ ਕੇ। ਮੇਰੇ ਕੋਲ ਉਹ ਕੰਮ ਕਰਾਏ ਮਜੀਠੀਆ ਸੁਖਵਿੰਦਰ ਸਿੰਘ ਕੱਥੂ ਨੰਗਲ ਦੇ ਪੁਤਲੇ ਸਾੜੇ ਗਏ ਵੀ ਐਂ ਕਰਾਂਗੇ ਜਿਵੇਂ ਵੀ ਖੂਹ ਦੀ ਗਲੀ ਦੀ ਇੱਟ ਚੁੱਕ ਕੇ ਉਹ ਚਬਾਰੇ ਨਾਲ ਲਾਵਾਂਗੇ। ਮੁੜ ਕੇ ਆ ਧੁੰਨ ਸਾਹਿਬ ਸੜ ਚੱਲਿਆ ਸੀ, ਉਹਦੇ ਵਿੱਚ ਸਾਡਾ ਭਰਾ ਸੀ, ਸਾਡੇ ਕੋਲ ਮੇਰੇ ਕੋਲ ਅੱਗ ਲੱਗ ਜਿਹੜਾ ਪੁਤਲੇ ਕੱਥੂ ਨੰਗਲ ਦੇ ਸਾੜ ਤੇ ਸਰ ਸਰਵਣ ਸਿੰਘ ਧੁੰਨ ਚੱਲਿਆ ਮੇਰੇ ਕੋਲ ਜੀ।
ਤੇ ਅੱਜ ਉਹ ਸਾਰੇ ਭਰਾ ਜਿਹੜੇ ਉਹ ਉਹ ਅਕਾਲੀ ਦਲ ਦੇ ਫੁੰਡੇ, ਇਹ ਭਰਾ ਵੀ ਅਕਾਲੀ ਦਲ ਦੇ ਫੁੰਡੇ ਅੱਜ ਇੱਥੇ ਬੈਠਾ ਸੱਜੇ ਖੱਬੇ, ਤੇ ਸਾਨੂੰ ਇਹ ਖੁਸ਼ੀ ਆ। ਧੰਨਵਾਦ ਕਰਦੇ ਹਾਂ ਤੁਹਾਡਾ ਧਾਰੀਵਾਲ ਸਾਹਿਬ, ਤੇ ਵਧਾਈ ਵੀ ਤੁਹਾਨੂੰ ਤੁਹਾਨੂੰ ਐਡਵਾਂਸ ਦੇਣੇ ਭਗਵੰਤ ਮਾਨ ਜੀ ਦਾ, ਕੇਜਰੀਵਾਲ ਸਾਹਿਬ ਦਾ। ਅੱਜ ਇਹ ਸਾਰੇ ਭਰਾ ਇਕੱਠੇ ਕਰਦੇ ਸਾਡੇ।
ਧਾਲੀਵਾਲ ਸਾਹਿਬ, ਦੋ ਤਿੰਨ ਸਵਾਲ ਨੇ। ਇੱਕ ਤਾਂ ਚੰਡੀਗੜ੍ਹ ਚੋਂ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਨੇ ਉਹ ਬੈਕਫੁੱਟ ਕਰ ਗਏ ਨੇ। ਇਸ ਤੋਂ ਇਲਾਵਾ ਤੁਸੀਂ ਨਾਮਜ਼ਦਗੀ ਕਦੋਂ ਭਰ ਰਹੇ ਹੋ ਤੇ ਮਾਨ ਸਾਹਿਬ ਆਉਣਗੇ, ਅਸੀਂ ਵੇਟ ਕਰੀਏ ਉਹਨਾਂ ਦੀ?
ਨਹੀਂ, ਮਾਨ ਸਾਹਿਬ ਆ ਰਹੇ ਦਸ ਤਰੀਕ ਨੂੰ।
ਤੁਸੀਂ ਨਾਮਜ਼ਦਗੀ ਉਦੋਂ ਹੀ ਭਰ ਰਹੇ ਹੋ?
ਨਹੀਂ ਨਹੀਂ, ਮੈਂ ਨਾਮਜ਼ਦਗੀ ਭਰੂ ਤੇਰਾਂ ਤਰੀਕ ਨੂੰ।
ਹਾਂਜੀ, ਤੇਰਾਂ ਤਰੀਕ ਨੂੰ।
ਹਾਂ, ਮਾਨ ਸਾਹਿਬ ਦਸ ਨੂੰ ਆ ਰਹੇ ਰੋਡ ਸ਼ੋਅ ਤੇ, ਨਾਲ ਅਰਵਿੰਦ ਜੀ ਦੀ ਵਾਈਫ ਆ ਰਹੇ।
ਠੀਕ ਹੈ ਜੀ, ਠੀਕ ਹੈ ਜੀ।
ਜੇ ਅੱਜ ਬੇਲ ਹੋ ਗਈ ਅਰਵਿੰਦ ਜੀ ਦੀ, ਫਿਰ ਅਰਵਿੰਦ ਜੀ ਆਉਣਗੇ, ਨਹੀਂ ਤੇ
ਹੂੰ ਹੂੰ
ਸੁਖਬੀਰ ਨੂੰ ਸੁਰਖਾ ਪਾ ਦੇ ਆ ਗਿਆ, ਸੁਖਬੀਰ ਨੂੰ ਭਾਲੋ ਸੁਰਖਾ ਪਾ ਦੇ।
ਉਹਨਾਂ ਦੀ ਪਤਨੀ ਆਉਣਗੇ। ਅਸੀਂ ਰੋਡ ਸ਼ੋਅ ਕਰਾਂਗੇ ਅੰਮ੍ਰਿਤਸਰ ਚ ਵੱਡਾ।
ਠੀਕ ਹੈ ਜੀ।
ਠੀਕ ਹੈ ਕਿ ਨਹੀਂ ਗੱਲ?
ਤੇ ਚੰਡੀਗੜ੍ਹ ਬਾਰੇ ਕੀ ਕਹੋਗੇ? ਅਕਾਲੀ ਦਲ ਨੇ ਆਪਣਾ ਉਹ ਖੁਦ ਹੀ ਬੈਕਫੁੱਟ ਹੋ ਗਏ ਨੇ, ਉਮੀਦਵਾਰ ਤੇ ਵਾਪਸ ਕੀ ਲੈਣਾ ਸੀਗਾ?
ਤੁਸੀਂ ਥੋੜੀ ਜਿਹੀ ਵੇਟ ਕਰੋ, ਹੋ ਸਕਦਾ ਅੰਮ੍ਰਿਤਸਰ ਵਾਲਾ ਵੀ ਬੈਕਫੁੱਟ ਤੇ ਚੱਲ ਜਾਏ।
ਹੂੰ
ਉਹ ਵੀ ਲੋਕਾਂ ਨੂੰ ਇਹ ਕਹਿੰਦਾ ਅਕਾਲੀ ਦਲ ਨੂੰ ਵੋਟ ਨਹੀਂ, ਮੇਰੇ ਚਿਹਰੇ ਨੂੰ ਵੋਟ ਪਾਇਓ।
ਹੂੰ ਹੂੰ
ਕੱਲ ਉਹ ਪ੍ਰਚਾਰ ਕਰਦਾ ਸੀ, ਉਹ ਕਹਿੰਦਾ ਜੀ ਅਕਾਲੀ ਦਲ ਛੱਡੋ, ਮੇਰੇ ਚਿਹਰੇ ਨੂੰ ਵੋਟ ਪਾਇਓ।
ਹੂੰ।
ਕਹਿੰਦਾ ਨਿਸ਼ਾਨ ਨਹੀਂ ਇਨਸਾਨ,
ਹਾਂ, ਉਹ ਤੱਕੜੀ ਨਿਸ਼ਾਨ ਨੂੰ ਕਹਿੰਦਾ, ਕਹਿੰਦਾ ਨਿਸ਼ਾਨ ਨਹੀਂਗਾ ਇਨਸਾਨ।
ਇਨਸਾਨ।
ਸਮਝਦੇ ਕਿ ਨਹੀਂ ਗੱਲ? ਤੇ ਹੋ ਸਕਦਾ ਤੁਹਾਡੇ ਵਾਲਾ ਵੀ ਵਾਪਸ ਹੋ ਜਾਏ। ਅਕਾਲੀ ਦਲ ਦੇ ਪੱਲੇ ਕੀ ਹੈ ਦੱਸੋ ਤੁਸੀਂ? ਤੁਹਾਨੂੰ ਉਦੋਂ ਇਹਨਾਂ ਨੇ ਦੱਸਿਆ ਸਾਰਾ ਬਜੀਟ, ਸਾਰਾ ਮਾਝਾ ਭਜਾਤਾ, ਉਦੋਂ ਢੀਂਡਸੇ ਮਲੂਕੇ ਸਭ ਭੱਜ ਗਏ, ਹੁਣ ਤੇ ਇਕੱਲੇ ਤੁਰੇ ਫਿਰਦੇ ਆ, ਤੁਰੇ ਫਿਰਦੇ। ਸਮਝਦੇ ਕਿ ਨਹੀਂ ਗੱਲ? ਮਤਲਬ ਅਕਾਲੀ ਦਲ ਨੂੰ ਕੋਈ ਵੋਟ ਪੰਜਾਬ ਚੋਂ ਨਹੀਂ ਪੈਣੀ, ਕੋਈ ਵੋਟ ਅੰਮ੍ਰਿਤਸਰ ਚੋਂ ਨਹੀਂ ਪੈਣੀ। ਇਸ ਕਰਕੇ ਉਮੀਦਵਾਰ ਵਿਚਾਰੇ ਤਾਂ ਹੀ ਭੱਜ ਰਹੇ ਕਿ ਲੋਕ ਗੱਲ ਸੁਣ ਕੇ ਰਾਜੀ ਨਹੀਂ। ਜਾ ਕੇ ਗੱਲ ਤਾਂ ਕਰੋ ਤੁਸੀਂ, ਲੋਕਾਂ ਨੂੰ ਪੁੱਛੋ ਤੁਸੀਂ, ਫੇਰ ਵੇਖੋ ਤੁਸੀਂ ਗਰਾਊਂਡ ਤੇ ਜਾਓ ਤੁਸੀਂ। ਅਸੀਂ ਰੋਜ਼ ਗਰਾਊਂਡ ਤੇ ਜਾਣ ਦੇ, ਬਾਰਾਂ ਮੀਟਿੰਗਾਂ ਕਰਦਾ ਮੈਂ ਰੋਜ਼, ਨੁੱਕੜ ਮੀਟਿੰਗਾਂ ਲੋਕਾਂ 'ਚ, ਗਲੀਆਂ 'ਚ ਬਹਿ ਕੇ। ਇਹ ਜਾਣ ਤੇ ਹੀ ਕਿਤੇ ਇਹਨਾਂ ਲੋਕ ਸਵਾਲ ਕਰਨ ਵੀ ਕੀ ਕਰਦੇ, ਉਹ ਡਰਦੇ ਜਾਂਦੇ ਨਹੀਂ। ਇਸ ਕਰਕੇ ਮੈਨੂੰ ਤਾਂ ਡਰ ਆ ਕਿ ਤੁਹਾਡੇ ਵਾਲਾ ਵੀ ਅੰਮ੍ਰਿਤਸਰ ਵਾਲਾ ਦਾ ਸਤਿ ਸ਼੍ਰੀ ਅਕਾਲ ਬੁਲਾ ਦੇ ਇੱਕ ਅੱਧੇ ਦਿਨ 'ਚ।
ਸਿਆਲਕਾ ਸਾਹਿਬ, ਅਟਾਰੀ ਹਲਕੇ ਨੂੰ ਲੈ ਕੇ ਇੱਕ ਫੰਡ ਦਾ ਕਾਫੀ ਰੌਲਾ ਹੈ, ਦੱਸਣਾ ਚਾਹੋਗੇ ਕੀ ਫੰਡ ਦਾ ਰੌਲਾ ਹੈ ਜੀ ਉਹ?
ਮੈਂ ਮਾਲਾ ਸਾਹਿਬ ਇਹ ਗੱਲ ਪ੍ਰੈਸ ਦੇ ਸਾਹਮਣੇ ਨਹੀਂ ਕਲੀਅਰ ਕਰਨਾ, ਪਰ ਹਾਲਾਤ ਕੁਦਰਤ ਨੇ ਇਹੋ ਜਿਹੇ ਬਣਾ ਤੇ ਜੋ ਭਾਊ ਨੇ ਬਣਾ ਤੇ ਅੱਜ ਮੈਨੂੰ ਦੱਸਣ ਲਈ ਮਜਬੂਰ ਕਰ ਦਿੱਤਾ। ਧਾਰੀਵਾਲ ਸਾਹਿਬ, ਸਾਡਾ ਜਿਹੜਾ ਭਾਊ ਦੀ ਜ਼ਿਕਰ ਕਰ ਰਹੇ ਆ, ਜਿਹਨੇ ਮੈਨੂੰ ਲਿਆਂਦਾ ਇੱਥੇ ਆਪਣੀ ਜ਼ਿੰਮੇਵਾਰੀ ਤੇ।
ਔਜਲਾ ਸਾਹਿਬ ਦੀ।
ਹਾਂਜੀ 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 ਹਾਂਜੀ।
ਅੱਛਾ,
ਉਹਨਾਂ ਨੇ ਪਿੰਡਾਂ 'ਚ ਮੈਸੇਜ ਦੇਣ ਦੇ ਵੀ ਇਹ ਤਰਸੇਮ ਸਿੰਘ ਸਿਆਲਕੇ ਤੇ ਸਾਰਾ ਕਰੋੜ ਡੇਢ ਕਰੋੜ ਰੁਪਈਆ ਮੈਂ ਆਪਣੇ ਕੋਲੋਂ ਲਾਇਆ। ਮੈਂ ਉਹਦਾ ਧੰਨਵਾਦ ਵੀ ਕਰਦਾ ਵੀ ਜੇ ਅੱਜ ਬੈਠਾ ਤੇ ਉਸ ਬੰਦੇ ਦੀਆਂ ਜਲਾਲਤਾ ਕਰਕੇ, ਉਹਦੇ ਕਾਰਨ ਕਰਕੇ ਅੱਜ ਬੈਠਾ, ਤੇ ਮੈਂ ਉਹਦਾ ਇਸ ਗੱਲੋਂ ਧੰਨਵਾਦ ਕਰਦਾ ਵੀ ਤੂੰ ਭਾਊ ਸਮੇਂ ਸਿਰ ਮੈਨੂੰ ਚੌਚ ਕਰਤਾ ਤੇ ਮੈਂ ਆਪਣਾ ਰਸਤਾ ਆਪ ਚੁਣ ਲਿਆ ਆ।
ਹਾਂ,
ਮੈਨੂੰ ਪਾਰਟੀ ਫੰਡ ਵੱਲੋਂ ਜਿਹੜਾ ਹਰ ਅਸੈਂਬਲੀ ਹਲਕੇ ਰਿਜ਼ਰਵ ਕੈਟਾਗਰੀ ਨਾਲ ਸੰਬੰਧਿਤ ਹਨ, ਉੱਥੋਂ ਪੱਚੀ ਲੱਖ ਰੁਪਈਆ ਪਾਰਟੀ ਏ ਆਈ ਸੀ ਵੱਲੋਂ ਆਇਆ ਜੀ।
ਅੱਛਾ,
ਤੇ ਜਦੋਂ ਆ ਕੇ ਇਲੈਕਸ਼ਨ ਲੜੀ ਆ, ਹਵਾ ਬਣੀ ਪੱਖ 'ਚ, ਤੇ ਪੰਜਾਹ ਲੱਖ ਰੁਪਈਆ ਸਾਡੇ ਜਿਹੜੇ ਉਦੋਂ ਉਹਦੇ ਇੰਚਾਰਜ ਸੀ ਹਰੀਸ਼ ਚੌਧਰੀ ਤੇ ਸ਼ਾਂਤਨੂ ਚੌਹਾਨ, ਜਿਹੜੇ ਇੱਥੇ ਇੰਚਾਰਜ ਸੀ ਸਾਡੇ ਜੀ, ਉਹਨਾਂ ਨੇ ਭੇਜਿਆ ਮੈਨੂੰ, ਆਂਦੇ ਵੀ ਸਿਆਲਕਾ ਜੀ ਪੰਜਾਹ ਲੱਖ ਰੁਪਈਆ ਤੁਹਾਡਾ ਧਾਰ ਬਲਾਕ ਚੋਂ ਮੰਗਾ ਲਓ ਕਿਸੇ ਬੰਦੇ ਨੂੰ ਭੇਜ ਕੇ। ਮੈਂ ਬੇਟੇ ਨੂੰ, ਮੈਂ ਇਹਨਾਂ ਨਾਲ ਸਲਾਹ ਕੀਤੀ, ਮੈਂ ਕਿਹਾ ਜੀ ਭਾਜੀ ਪੰਜਾਹ ਲੱਖ ਰੁਪਈਆ ਪਾਰਟੀ ਨੇ ਹੋਰ ਭੇਜਿਆ ਤੇ ਮੈਂ ਭੇਜ ਦਿਆਂ, ਬੇਟੇ ਨੂੰ ਭੇਜ ਦਿਆਂ ਜਾਂ ਕਿਸੇ ਨੂੰ? ਆਂਦੇ ਕਿਸੇ ਨੂੰ ਨਹੀਂ ਭੇਜਣ ਦੀ ਲੋੜ, ਤੂੰ ਮੇਰੇ ਮੈਨੂੰ ਦੱਸ ਉਹਨਾਂ ਬੰਦਿਆਂ ਦਾ ਨੰਬਰ ਦੇ ਤੇ ਉਹਨਾਂ ਨੂੰ ਮੇਰੇ ਬੰਦਿਆਂ ਦੇ ਦੇ, ਮੈਂ ਗੱਡੀ ਆਪਣੀ ਭੇਜਦਾ। ਤੇ ਇਹ ਜਾ ਕੇ ਪੰਜਾਹ ਲੱਖ ਲੈ ਆਉਂਦੇ। ਉਹ ਅੱਜ ਸ਼ਾਂਤਨੂ ਚੌਹਾਨ ਜੀ ਕੋਲ ਤੇ ਸ੍ਰੀ ਹਰੀਸ਼ ਚੌਧਰੀ ਕੋਲ ਵੀ ਉਹ ਨੰਬਰ ਆ ਗੱਡੀ ਦੇ ਜਿਹੜੇ ਭਾਊ ਨੇ ਭੇਜੇ ਆ ਤੇ ਜਿਹੜੇ ਬੰਦਿਆਂ ਦੇ ਇੱਥੇ ਨੇ ਔਜਲੇ ਨੇ, ਉਹ ਤੁਸੀਂ ਵਸਾਰ ਨਾ, ਮੈਂ ਤਾਂ ਦੱਸਣ ਡਿਆ ਭਾਊ ਉਹ ਹੀ ਆ
ਕਿੰਨੇ ਜੀ?
ਨਹੀਂ ਨਾਂ ਲੈ ਕੇ ਤੂੰ।
ਗੁਰਜੀਤ ਸਿੰਘ ਔਜਲਾ।
ਹਾਂਜੀ ਹਾਂਜੀ, ਸਾਰੇ ਭਾਊ ਪਾਰਟੀ ਦੇ।
ਉਹਨਾਂ ਨੇ ਉਹ ਗੱਡੀ ਭੇਜੀ ਧਾਰ ਬਲਾਕ, ਉੱਥੋਂ ਜਾ ਕੇ ਪੰਜਾਹ ਲੱਖ ਰੁਪਇਆ ਪਝੱਤਰ ਲੱਖ ਹੋ ਗਿਆ ਜੀ। ਤੇ ਜਿਹੜਾ ਹਲਕੇ ਚੋਂ ਫੰਡ ਮਿਲਦਾ ਸੀ ਉਹ ਵੀ ਸਾਰਾ ਭਾਊ ਕੋਲ ਜਾਂਦਾ ਸੀ ਇੱਥੇ ਕੋਈ। ਜਦੋਂ ਕਿ ਇਲੈਕਸ਼ਨ ਮੈਂ ਲੜ ਰਿਹਾ ਆ, ਮਲਾਈ ਉਹ ਖਾ ਗਏ। ਤੇ ਜਦੋਂ ਇਲੈਕਸ਼ਨ ਹੋ ਗਿਆ ਜੀ ਤੇ ਮੈਨੂੰ ਆਂਦੇ ਪੰਦਰਾਂ ਦਿਨਾਂ ਫੋਨ ਕੀਤਾ, ਮੈਨੂੰ ਆਂਦੇ ਵੀ ਸਿਆਲਕਾ ਜੀ ਬਾਕੀ ਸਾਰਾ ਹਿਸਾਬ ਕਿਤਾਬ ਤੇ ਕਲੀਅਰ ਹੋ ਗਿਆ ਤੇ ਡੇਢ ਕੁ ਲੱਖ ਰੁਪਈਆ ਰਹਿੰਦਾ ਆ। ਤੇ ਮੈਂ ਕਿਹਾ ਜੀ ਦੇ ਦਾਂਗੇ ਜੀ। ਦਿੱਤਾ ਨਹੀਂ, ਮੈਂ ਐਵੇਂ ਝੂਠ ਮਾਰਾਂ, ਦਿੱਤਾ ਨਹੀਂ ਕੋਈ ਵੀ। ਉਹ ਜਿਹੜੇ ਪਿੰਡਾਂ 'ਚੋਂ ਗਰਾਈ ਫੰਡ ਹੋਏ ਆ, ਉੱਥੇ ਇਹ ਕਹਿੰਦੇ ਵੀ ਗਰੀਬ ਬੰਦਾ ਇਲੈਕਸ਼ਨ ਲੜੇ ਦੀ ਮਦਦ ਕਰੋ, ਤਕੜੇ ਹੋ ਕੇ ਮੰਮੀ ਕਰਨ ਦਿਆਂ। ਲੇਕਿਨ ਜਿਹੜੇ ਪਾਰਟੀ ਵੱਲੋਂ ਪਝੱਤਰ ਲੱਖ ਹੈ ਉਹ ਵੀ ਉਸ ਭਾਊ ਕੋਲ, ਤੇ ਜਿਹੜਾ ਇਲਾਕੇ 'ਚੋਂ ਗਿਆ ਉਹ ਵੀ ਉਹਦੇ ਕੋਲ ਆਇਆ। ਤੇ ਪੱਪੂ ਜੈਂਤੀਪੁਰੇ ਦਾ ਘਰ ਮੈਂ ਧਾਰੀਵਾਲ ਸਾਹਿਬ ਚਲੇ ਗਿਆ ਇਨਵਾਈਟ ਕਰਨਗੇ ਰਿਸ਼ਤੇਦਾਰਾਂ ਦੇ ਪ੍ਰੋਗਰਾਮ ਹੀ। ਉਹ ਚਾਹ ਪਾਣੀ ਪਿਆ ਕੇ ਜਦੋਂ ਤੋਰਨਾ ਮੈਨੂੰ ਉਹਦਾ ਸਿਆਲਕਾ ਜੀ ਉਹ ਹਿਸਾਬ ਕਿਤਾਬ ਜਿਹਾ ਰਹਿੰਦਾ। ਮੈਂ ਕਿਹਾ ਕਾਹਦਾ ਜੀ? ਉਹ ਆਂਦੇ ਤੇਰੀ ਇਲੈਕਸ਼ਨ ਦਾ ਪੰਜ ਲੱਖ ਰੁਪਈਆ ਰਹਿੰਦਾ। ਮੈਂ ਕਿਹਾ ਭਾਜੀ ਮੈਂ ਤੇ ਸ਼ਰਾਬ ਲੈਣ ਆਇਆ ਨਹੀਂ ਤੁਹਾਡੇ ਕੋਲ। ਆਂਦੇ ਔਜਲਾ ਸਾਹਿਬ ਨੇ ਖੜੀ, ਤੇ ਮੈਂ ਪੈਸੇ ਉਹਦੇ ਕੋਲ ਮੰਗੋ, ਮੇਰਾ ਤੇ ਹਲਕਾ ਰੋਣ ਡਿਆ, ਸ਼ਰਾਬ ਗਈ ਨਹੀਂ ਕਿਸੇ ਕੋਲ। ਇਹ ਭਾਊ ਉਹਨਾਂ ਨੂੰ ਪੁੱਛੋ ਵੀ ਉਹ ਕਿੱਥੇ ਪੈਸੇ ਲਾਇਆ, ਕਿਹਨੂੰ ਦਿੱਤੇ, ਜਿਹੜਾ ਪਝੱਤਰ ਆਇਆ ਉਹ ਕਿਤੇ।
ਨਹੀਂ, ਹੁਣ ਤੁਸੀਂ ਹੁਣ ਸਿਆਲਕਾ ਜੀ, ਹੁਣ ਤੁਸੀਂ ਮੌਜੂਦਾ ਸਰਕਾਰ 'ਚ ਆ ਗਏ ਹੋ, ਜਿੰਨੇ ਵੀ ਤੁਸੀਂ ਇਲਜ਼ਾਮ ਲਾ ਰਹੇ ਹੋ, ਚਾਹੇ ਪਝੱਤਰ ਲੱਖ ਹੈ, ਚਾਹੇ ਪੰਜ ਲੱਖ ਹੈ, ਚਾਹੇ ਪੰਜਾਹ ਲੱਖ ਹੈ, ਉਹਦੀ ਜਾਂਚ ਕਰਵਾਓਗੇ?
ਭਾਜੀ ਮੈਂ ਸਬੂਤਾਂ ਦੇ ਆਧਾਰ ਤੇ ਸਬੂਤ ਆ ਮੇਰੇ ਜਿਹੜਾ ਪੱਚੀ ਲੱਖ ਮੇਰੇ ਕੋਲ ਗਿਆਨ ਆ ਜੀ, ਏ ਆਈ ਸੀ ਤੋਂ ਫੰਡ ਆਇਆ, ਐਸ ਡੀ ਐਫ ਬੈਂਕ ਚਵਿੰਡਾ ਦੇ ਵਿੱਚ ਮੇਰਾ ਖਾਤਾ ਆ, ਉਹਦੀ ਸਟੇਟਮੈਂਟ ਕਢਾ ਕੇ ਮੈਂ ਕੱਲ ਪ੍ਰੈਸ ਦੇ ਸਾਹਮਣੇ ਰੱਖ ਦੇਣਾ ਵੀ ਕਿਤੇ ਕਿਤੇ
ਕੋਈ ਲਿਖਤੀ ਦੇ ਵਿੱਚ ਭਗਵੰਤ ਸਿੰਘ ਮਾਨ ਨੂੰ ਦਓਗੇ? ਨਹੀਂ, ਕੋਈ ਲਿਖਤ ਦੇ ਵਿੱਚ ਸੀਐਮ ਮਾਨ ਸਾਹਿਬ ਨੂੰ ਤੁਸੀਂ ਦਓਗੇ, ਸ਼ਿਕਾਇਤ ਦਓਗੇ ਇਸ ਸੰਬੰਧੀ?
ਮੈਂ ਦਵਾਂਗਾ, ਮੈਂ ਦਵਾਂਗਾ ਜੇ ਲੋੜ ਪਈ ਜੇ ਜੀ।
ਹੂੰ।
ਇਹ ਤਾਂ ਨਹੀਂ ਤਰਸੇਮ ਸਿੰਘ ਸਿਆਲਕਾ ਉਹ ਪੈਸੇ ਬਚਾਉਣ ਦਾ ਕਰਕੇ ਆਮ ਆਦਮੀ ਪਾਰਟੀ 'ਚ ਚਲ ਗਏ ਆ ਜੀ?
ਭਾਜੀ ਮੈਂ ਉਹ ਪੈਸੇ ਦੇ ਸਾਰੇ ਉਸ ਭਾਊ ਕੋ ਚੱਲ ਗਏ, ਮੇਰੇ ਕੋਲ ਕਿਦੋਂ।
ਸਾਹਮਣੇ ਦੇਖੇ ਸਰ।
ਮੈਂ ਤੇ ਅੱਜ ਵੀ ਤਰਸਦਾ ਫਿਰਦਾ ਤੇ ਕੱਲ ਵੀ ਤਰਸਦਾ, ਮੈਂ ਤੇ ਇੱਕ ਮਜ਼ਦੂਰ ਬੰਦਾ ਗਰੀਬ ਪਰਿਵਾਰ ਤੋਂ।
ਪੈਸੇ ਖਾਦੇ ਗਏ ਆ।
ਉਹ ਐਕਸ਼ਨ ਯਾਰ ਕਾਂਗਰਸ ਅਕਾਲੀਆਂ ਦੇ ਕਿੰਨੇ ਕੁ ਤੇ ਕਰਾਂਗੇ
ਫੇਰ
ਐਕਸ਼ਨ ਤੇ ਲਾਣਾ ਲੱਗੀਆਂ ਪਈਆਂ ਲੋਕਾਂ ਦੀਆਂ ਸ਼ਿਕਾਇਤਾਂ ਜੀ।
ਮੇਰੇ ਤੇ ਇਹ ਦਬਾਅ ਬਣਾਇਆ ਜਾਂਦਾ ਵੀ ਟਿਕਟ ਜਿਹੜੀ ਅਸੀਂ ਦਵਾਈ ਆ, ਹੁਣ ਆਹ ਸਾਡਾ ਭਰਾ ਜਗਵਿੰਦਰਪਾਲ ਸਿੰਘ ਜੱਗਾ, ਇਹਨਾਂ ਦਾ ਵੀ ਰੋਲ ਆ।
ਹਾਂ,
ਟਿਕਟ ਅਖੀਰ ਮੇਰੀ ਫਾਈਨਲ ਕਰਾਈ ਨਵਜੋਤ ਸਿੰਘ ਸਿੱਧੂ ਨੇ, ਉੱਥੇ ਬਾਹਾਂ ਖੜੀਆਂ ਕਰ ਗਿਆ ਇਹ ਭਾਊ ਜੀ, ਇਹ ਆਂਦਾ ਮੈਂ ਟਿਕਟ ਦਵਾਈ ਆ।
ਨਹੀਂ, ਪੈਸੇ ਪੂਸੇ ਵੀ ਕਹਿੰਦੇ ਲਏ ਆ ਜੀ ਕਾਂਗਰਸ ਦੇ ਵਿੱਚ ਜਿਹੜੀ ਟਿਕਟ ਤੁਹਾਨੂੰ ਦਿੱਤੀ ਗਈ ਹੈ, ਇਹ ਵੀ ਰੌਲਾ ਪੈਂਦਾ ਜੀ।
ਨਹੀਂ ਜੀ, ਮੇਰੇ ਕੋਲ ਟਿਕਟ ਦੇ ਪੈਸੇ ਨਹੀਂ ਲਏ, ਜਿਹੜੇ ਆਇਆ ਫੰਡ ਉਹ ਦਿੱਤੇ ਇਹਨਾਂ ਨੂੰ, ਟਿਕਟ ਦਾ ਨਹੀਂ ਮੈਂ ਕਿਸੇ ਨੂੰ ਦਿੱਤਾ।
ਹੂੰ ਹੂੰ।
ਟਿਕਟ ਦਾ ਫੰਡ ਦਾ ਇਹ ਰੌਲਾ ਪਿਆ ਸੀ ਵੀ ਨਵਜੋਤ ਸਿੰਘ ਸਿੱਧੂ ਨਾਲ ਤੇਰੀ ਗੱਲ ਹੈਗੀ ਸਿਆਲਕਾ ਜੀ? ਮੈਂ ਜੀ ਮੇਰੀ ਗੱਲ ਹੈਗੀ, ਅਕਾਲੀ ਦਲ 'ਚ ਇਕੱਠੇ ਕੰਮ ਕੀਤੇ, ਪਰ ਮੇਰੀ ਇੱਕ ਕਮਜ਼ੋਰੀ ਆ ਵੀ ਮੈਂ ਜਿਸ ਪਰਿਵਾਰ ਨਾਲ ਚੱਲਿਆ, ਭਾਵੇਂ ਉਹ ਬਿਕਰਮ ਮਜੀਠੀਆ ਸੀ, ਚਾਹੇ ਗੁਰਜੀਤ ਸਿੰਘ ਔਜਲਾ ਸੀ ਤੇ ਚਾਹੇ ਮਜੀਠੀਆ ਪਰਿਵਾਰ ਹੈ ਜੱਗੇ ਹੋਣੀ ਜਾਂ ਬਾਪੂ ਪ੍ਰਕਾਸ਼ ਹੋਣੀ, ਮੈਂ ਉਹਨਾਂ ਦਾ ਹੀ ਪੁਜਾਰੀ ਰਿਹਾ। ਮੈਂ ਦਰ ਦਰ ਤੇ ਜਿਹੜਾ ਮੱਥੇ ਨਹੀਂ ਟੇਕੇ ਜਾ ਕੇ।
ਤੇ ਮੈਂ ਕਿਹਾ ਜੀ ਮੈਂ ਤੇ ਤੁਹਾਡਾ, ਮੈਂ ਸਿੱਧੂ ਵੱਲ ਨਹੀਂ ਕਦੀ ਗਿਆ। ਆਂਦੇ ਫਿਰ ਟਿਕਟ ਆਪਣੀ ਅੜ ਗਈ ਆ ਤੇ ਨਵਜੋਤ ਸਿੱਧੂ ਦੀ ਮਿਸਜ ਜਿਹੜੀ ਆ ਉਹ ਟਿਕਟ ਤੁਹਾਡੀ ਕਲੀਅਰ ਕਰ ਦੂ, ਪਰ ਉਹ ਰੁਪਈਆ ਵੀਹ ਲੱਖ ਮੰਗਦੀ ਆ। ਤੇ ਮੈਂ ਕਿਹਾ ਜੀ ਮੈਂ ਤੇ ਉਹਨਾਂ ਨਾਲ ਕੋਈ ਗੱਲ ਨਹੀਂ ਕਰ ਰਿਹਾ। ਆਂਦੇ ਵੀ ਕੋਈ ਸੱਜਣ ਹੈ ਮੈਂ ਤੇਰੇ ਨਾਲ ਤੋਰਨਾ। ਉਹ ਸੱਜਣ ਨੂੰ ਮੇਰੇ ਨਾਲ ਤੋਰਿਆ ਨਾ ਨਵਜੋਤ ਸਿੱਧੂ ਦੇ ਘਰ ਜਾਣ ਲਈ ਪਟਿਆਲੇ ਵੀ ਉੱਥੋਂ ਕਲੀਅਰ ਹੋ ਜੂਗੀ। ਉਹਨੇ ਟਿਕਟ ਸਾਡੀ ਉੱਥੇ ਸਿੱਧੂ ਨਾਲ ਗੱਲ ਹੋ ਗਈ ਜਲੰਧਰ ਲੱਕੀ ਢਾਬੇ ਤੇ, ਆਂਦਾ ਸਿਆਲਕਾ ਟਿਕਟ ਤੇਰੀ ਕਲੀਅਰ ਆ ਤੇ ਤੂੰ ਜਾ ਕੇ ਕੰਮ ਕਰ, ਮੇਰੇ ਕੋਲ ਨਹੀਂ ਆਉਣ ਦੀ ਲੋੜ। ਉਹ ਪੈਸੇ ਨਾ ਤੇ ਨਵਜੋਤ ਸਿੰਘ ਸਿੱਧੂ ਨੇ ਮੰਗੇ ਤੇ ਨਾ ਸਿੱਧੂ ਦੀ ਘਰ ਦੀ ਨੇ ਮੇਰੇ ਕੋਲ ਮੰਗੇ, ਮੈਂ ਸਾਹਮਣੇ ਨਹੀਂ ਹੋਇਆ। ਪਰ ਇਸ ਭਾਵ ਨੇ ਕਿਹਾ ਵੀ ਉਹ ਵੀਹ ਲੱਖ ਉਹਨੂੰ ਮੈਡਮ ਨੂੰ ਦੇਣਾ ਪੈਣਾ ਆਪਾਂ ਨੂੰ।
ਦਿੱਤਾ ਤੁਸੀਂ?
ਨਹੀਂ, ਮੈਂ ਮੇਰੇ ਕੋਲ ਹੈ ਨਹੀਂ, ਮੈਂ ਦੇਣੇ ਕਿੱਥੋਂ? ਮੇਰੇ ਕੋਲ ਤਾਂ ਛੱਤੀ ਅੱਠੀ ਹੈਗਾ ਲੱਖ ਜਿਹੜਾ ਘਰੇਲੂ ਸੀ, ਉਹ ਅਸੀਂ ਆਪਣੀ ਕੋਠੀ ਲੈ ਕੇ ਜਿੱਥੇ ਕਰਾ ਰਹੇ ਕਿ ਸੱਜਣ ਦੇ, ਤੇ ਉੱਥੇ ਜਿਹੜਾ ਸੱਜਣਾ ਦਾ ਦਾਰੂ ਪਾਣੀ, ਲੰਗਰ ਪਾਣੀ ਤੇ ਗੱਡੀਆਂ ਤੇਲ ਪਾਣੀ ਉਹ ਉਹਦੇ ਨਾਲ ਚਲਾਇਆ ਮੈਂ ਜੀ। ਨਾ ਮੈਂ ਇਹਨੂੰ ਨਗਦ ਦਿੱਤੇ ਘਰੋਂ ਲਿਆ ਕੇ ਤੇ ਨਾ ਇਹਦੇ ਕੋਲ ਲਏ। ਇਹਦੀ ਸੱਸ ਨੇ ਮੈਨੂੰ ਪੰਜ ਹਜ਼ਾਰ ਰੁਪਇਆ ਸ਼ਗਨ ਦਿੱਤਾ ਸੀ, ਉਹ ਮੈਂ ਦੇਣਦਾਰ ਇਹਨਾਂ ਦਾ।
ਇੱਕ ਸੋਸ਼ਲ ਮੀਡੀਆ ਤੇ ਆਡੀਓ ਵਾਇਰਲ ਹੋ ਰਹੀ ਹੈ ਜੀ ਐਸਸੀ ਭਾਈਚਾਰੇ ਵੱਲੋਂ, ਉਹਦੇ ਬਾਰੇ ਕੀ ਕਹਿਣਾ?
ਐਸੀ ਭਾਈ ਜਿਹੜੇ ਜਿਹੜੀ ਜਲਾਲਤ ਅੱਜ ਹੋ ਰਹੀ ਆ ਨਾ, ਵੇਖੋ ਮੈਨੂੰ ਜਿਵੇਂ ਪਿੰਡਾਂ 'ਚ ਆਪਾਂ ਸਰਪੰਚ ਨਹੀਂ ਨਾ ਬਣਾ ਲੈਂਦੇ ਅਮੀਰ ਬੰਦੇ ਵੀ ਸਰਪੰਚ ਸਾਡੇ ਨਾਲ ਆਥੜੀ ਦੇ ਲਗਾ ਤੇ ਚੱਲ ਇਹਨੂੰ ਬਣਾ ਲਓ, ਗੂਠਾ ਇਹਦਾ ਲਵਾਇਆ ਕਰਨਾ, ਪੈਸੇ ਅਸੀਂ ਕੈਸ਼ ਕਰਾ ਲਿਆ ਕਰਨੇ। ਉਹ ਇਹ ਗੱਲ ਸਮਝਦੇ ਤਰਸੇਮ ਸਿਆਲਕੇ ਨੂੰ ਵੀ ਉਹ ਬਣਾਉਣਾ, ਤੇ ਮੈਂ ਤੇ ਕਦੇ ਨਹੀਂ ਬਣਦਾ। ਮੈਂ ਤੇ ਬਿਕਰਮ ਮਜੀਠੀਆ ਦੀ ਨਹੀਂ ਪਰਵਾਹ ਕੀਤੀ, ਇਹ ਵਿਚਾਰਾ ਕਿਹੜੇ ਬਾਗ ਦੀ ਮੂਲੀ ਆ।
ਠੀਕ ਹੈ ਜੀ।
ਠੀਕ ਹੈ
ਧਾਲੀਵਾਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਦੋ ਹਜ਼ਾਰ ਚੌਵੀ ਦੇ ਵਿੱਚ ਲੁੱਟ ਦੀ ਸਿਆਸਤ ਦਾ ਅੰਤ ਹੁੰਦਾ ਨਜ਼ਰ ਆ ਰਿਹਾ?
ਬਾਈ ਦੇ ਵਿੱਚ ਸੁਣੋ।